ਹਾਂ ਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਖੇਤੀਬਾੜੀ ਸੰਦ ਖਰੀਦਣ ਵੇਚਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਿੱਚ ਮਾਲਕਾਂ ਦਾ ਕਨੈਕਟ ਨੰਬਰ ਦੇ ਕੇ ਜਾਵਾਂਗੇ, ਵੀਡੀਓ ਪੂਰੀ ਦੇਖਿਆ ਕਰੋ, ਲਾਸਟ ਤੇ ਨੰਬਰ ਦਿੱਤਾ ਹੁੰਦਾਗਾ। ਸਾਡਾ WhatsApp number screen ਤੇ ਸ਼ੋਅ ਹੈ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਇਹ ਲੈ ਕੇ ਆਏ ਜੀ ਮਹਿੰਦਰਾ 605 ਅਰਜਨ। ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ, ਨਾਲ ਦਾ ਰੰਗ ਪੇਂਟ ਬਿਲਕੁਲ ਓਰੀਜਨਲ ਟਰੈਕਟਰ ਹੈ ਜੀ। ਲਿੰਕਾਂ ਤੋਂ ਲੈ ਕੇ ਬੈਂਪਰ ਤੱਕ ਫੁੱਲ ਓਰੀਜਨਲ ਟਰੈਕਟਰ ਹੈ ਜੀ, ਰੰਗ ਪੇਂਟ ਬਿਲਕੁਲ ਨਾਲ ਦਾ ਹੈਗਾ। ਪਿਛਲੇ ਟਾਇਰ 85 ਪੈਸੇ, ਅਗਲੇ ਟਾਇਰ 70 ਪੈਸੇ ਨੇਗੇ। ਪਾਵਰ ਕਟਾਈ ਹੈ, ਤੇਲ ਬ੍ਰੇਕਾਂ, ਰਿਵਰਸ PTO ਜੀ, ਸਾਈਡ ਗੇਅਰ ਆ ਟਰੈਕਟਰ। ਇੰਜਨ ਗੇਅਰ ਲਿਫਟ ਦੀ ਮਾਲਕਾਂ ਵੱਲੋਂ ਫੁੱਲ ਗਾਰੰਟੀ ਆ। ਟਰੈਕਟਰ ਨੂੰ ਚਲਾ ਵਾਹ ਕੇ ਤੁਸੀਂ ਦੇਖ ਸਕਦੇ ਹੋ। ਜ਼ਿਮੀਂਦਾਰ ਭਰਾ ਕੋਲੇ ਘਰੇ ਖੜਾ ਟਰੈਕਟਰ ਹੈ ਜੀ, ਘਰੇਲੂ ਟਰੈਕਟਰ ਹੈ, ਕਿਸੇ ਵਪਾਰੀ ਕੋਲੇ ਨਹੀਂ ਹੈਗਾ। ਸਿਰਫ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਹੈ ਜੀ। 2014 ਮਾਡਲ ਆ। ਮਾਲਕਾਂ ਨੇ ਡਿਮਾਂਡ ਰੱਖੀ ਹੈ 4,55,000 ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਕਨੈਕਟ ਨੰਬਰ ਆ ਮਾਲਕਾਂ ਦਾ 6283207927, 6283207927 ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ, ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।